ਚਾਹੇ ਗੈਰ ਸਿੱਖ ਪੂਜਾ ਕਰੇ, ਕਿਸੇ ਤਰੀਕੇ ਨਾਲ ਕਰੇ, ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਥ ਵੱਲ ਵਾਧਾ ਕਰ ਰਿਹਾ, ਸਾਡਾ ਭਾਈ ਆ ਤੇ ਅਸੀਂ ਉਹਦਾ ਸਤਿਕਾਰ ਕਰਦੇ ਹਾਂ ਤੇ ਸਾਡਾ ਸਤਿਕਾਰ ਕਰਨਾ ਬਣਦਾ ਹੈ। ਤੇ ਜਦੋਂ ਤੁਹਾਨੂੰ ਕਿਸੇ ਐਸੇ ਸ਼ਖਸ ਬਾਰੇ ਪਤਾ ਲੱਗਦਾ, ਚਾਹੇ ਉਹ ਨਾਨਕਸਰ ਦਾ ਮੁਖੀ ਵੀ ਮੇਨ ਕਿਉਂ ਨਾ ਹੋਵੇ, ਚਾਹੇ ਕੋਈ ਵੀ ਹੋਵੇ, ਫਿਰ ਸਾਡਾ ਫਰਜ਼ ਬਣਦਾ ਅਸੀਂ ਕੰਨੀ ਕਤਰਾਈਏ। ਹੁਣ ਤੁਸੀਂ ਮੈਨੂੰ ਐਂ ਦੱਸੋ, ਜਦੋਂ ਅਸੀਂ ਡੇਰਿਆਂ 'ਚ ਜਾਂਦੇ ਹਾਂ, ਜਦੋਂ ਸਾਡੀਆਂ ਬੀਬੀਆਂ ਜਾਂਦੀਆਂ ਨੇ, ਮੈਂ ਆਪਣੀਆਂ ਅੱਖਾਂ ਨਾਲ ਇਹ ਚੀਜ਼ਾਂ ਦੇਖ ਚੁੱਕਿਆ ਹਨਾ, ਜਦੋਂ ਕਿਤੇ ਢੋਲ ਵੱਜਦਾ ਹੋਵੇ, ਗਾਤਰੇ ਪਾ ਕੇ ਬੀਬੀਆਂ ਵੱਡੇ ਵੱਡੇ ਤਾੜੇ ਮਾਰਦੀਆਂ ਨੇ, ਠੀਕ ਆ, ਤੇ ਘਰੇ ਉਹਨਾਂ ਨੂੰ ਜਦੋਂ ਕਿਹਾ ਜਾਂਦਾ ਵੀ ਰੋਟੀ ਬਣਾਓ, ਝਾੜੂ ਲਾਓ, ਉੱਥੇ ਉਹਨਾਂ ਤੋਂ ਕੁਝ ਵੀ ਨਹੀਂ ਹੁੰਦਾ ਹੈਗਾ, ਹਨਾ। ਕੋਈ ਬੰਦਾ ਸਾਨੂੰ ਚਿੱਠੀ ਪਾ ਕੇ ਨਹੀਂ ਬੁਲਾਉਂਦਾ ਵੀ ਸਾਡੇ ਡੇਰੇ ਆਓ, ਸਾਡੇ ਐਂ ਕਰੋ। ਸਾਡੀ ਬਹੁਤ ਵੱਡੀ ਮੂਰਖਤਾ ਹੀ ਆ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ, ਗੁਰੂ ਸਾਹਿਬ ਦਾ ਸਿਧਾਂਤ ਛੱਡ ਕੇ, ਤੁਸੀਂ ਮੈਨੂੰ ਐਂ ਦੱਸੋ, ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਤੋਂ ਵੱਡੇ ਬਾਬੇ।